ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਕਹਿੰਦੇ ਨੇ ਕਿ ਅਸੀਂ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਆ, ਪਰ ਬਹੁਤ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ। ਜਾਂ ਫਿਰ ਕਹਿੰਦੇ ਆ ਵੀ ਅਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਤਾਂ ਪੈਂਦੇ ਆ, ਉੱਠਣ ਦੇ ਬਾਵਜੂਦ ਵੀ ਆਲਸ, ਨੀਂਦ ਘੇਰਾ ਪਾਉਂਦੀ ਹੀ ਰਹਿੰਦੀ ਆ। ਤਾਂ ਫਿਰ ਉਹ ਭੈਣ ਭਰਾ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਅੰਮ੍ਰਿਤ ਵੇਲੇ ਉੱਠਣ ਬਾਰੇ ਅਤੇ ਅੰਮ੍ਰਿਤ ਵੇਲੇ ਦੇ ਵਿੱਚ ਜੋ ਆਲਸ, ਨੀਂਦ ਸਾਡੇ ਉੱਤੇ ਪ੍ਰਭਾਵ ਪਾਉਂਦੀ ਆ, ਉਹਦੇ ਤੋਂ ਕਿੰਜ ਬਚ ਸਕਦੇ ਆ, ਇਹਦੇ ਬਾਰੇ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਿਓ ਜੀ।
ਤਾਂ ਸੰਗਤ ਜੀ, ਜੋ ਵੀ ਮੇਰੇ ਭੈਣ ਭਰਾ ਕਹਿੰਦੇ ਨੇ ਕਿ ਅਸੀਂ ਬਹੁਤ ਕੋਸ਼ਿਸ਼ਾਂ ਕਰਦੇ ਹਾਂ, ਰਾਤ ਨੂੰ ਅਲਾਰਮ ਲਗਾ ਕੇ ਸੌਂਦੇ ਹਾਂ, ਆਪਣੇ ਕੋਲ ਪਾਣੀ ਦਾ ਜੱਗ ਰੱਖ ਕੇ ਸੌਂਦੇ ਹਾਂ ਕਿ ਜਦੋਂ ਹੀ ਅਲਾਰਮ ਦੀ ਘੰਟੀ ਵੱਜਦੀ ਆ, ਅਸੀਂ ਉਹ ਪਾਣੀ ਦੇ ਛਿੱਟੇ ਆਪਣੀਆਂ ਅੱਖਾਂ ਤੇ ਮਾਰਦੇ ਹਾਂ ਕਿ ਸਾਨੂੰ ਦੁਬਾਰਾ ਨੀਂਦ ਨਾ ਆਵੇ। ਕੋਈ ਭੈਣ ਭਰਾ ਕਹਿੰਦੇ ਕਿ ਅਸੀਂ ਕੱਪੜਾ ਗਿੱਲਾ ਕਰਕੇ ਆਪਣੀਆਂ ਅੱਖਾਂ ਤੇ ਨਾਲ ਦੀ ਨਾਲ ਫੇਰਦੇ ਹਾਂ ਵੀ ਸਾਨੂੰ ਨੀਂਦ ਘੇਰਾ ਨਾ ਪਾਵੇ। ਪਰ ਪਤਾ ਨਹੀਂ ਕੀ ਗੱਲ ਆ ਕਿ ਇੰਨੀਆਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਸਾਡੇ ਤੋਂ ਅੰਮ੍ਰਿਤ ਵੇਲੇ ਉੱਠ ਕੇ ਨਾਮ ਨਹੀਂ ਜਪਿਆ ਜਾਂਦਾ, ਪਾਠ ਨਹੀਂ ਕੀਤਾ ਜਾਂਦਾ। ਤਾਂ ਉਹਨਾਂ ਭੈਣ ਭਰਾਵਾਂ ਦੇ ਅੱਗੇ ਬੇਨਤੀ ਹੈ ਕਿ ਜੇਕਰ ਇੰਨੀਆਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਨਾਮ ਨਹੀਂ ਜਪਿਆ ਜਾਂਦਾ ਨਾ, ਪਾਠ ਨਹੀਂ ਕੀਤਾ ਜਾਂਦਾ, ਤਾਂ ਫਿਰ ਸਭ ਤੋਂ ਸੌਖਾ ਰਾਹ ਹੈ ਅਤੇ ਇਹ ਰਾਹ ਸਾਨੂੰ ਅੰਮ੍ਰਿਤ ਵੇਲੇ ਵੱਲ, ਨਾਮ ਬੰਦਗੀ ਵੱਲ ਲੈ ਜਾਵੇਗਾ। ਇਹ ਰਾਹ ਹੈ ਗੁਰੂ ਘਰੇ ਜਾ ਕੇ ਸੇਵਾ ਕਰਨੀ। ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਨੀ ਸ਼ੁਰੂ ਕਰ ਦਈਏ। ਭਾਵੇਂ ਝਾੜੂ ਦੀ ਸੇਵਾ ਕਰ ਲਓ, ਨਿਸ਼ਾਨ ਸਾਹਿਬ ਦੀ ਸੇਵਾ ਕਰ ਲਓ। ਜੇਕਰ ਗੁਰੂ ਘਰ ਦੇ ਵਿੱਚ ਲੰਗਰ ਬਣ ਰਹੇ ਨੇ, ਲੰਗਰ ਪਕਾਉਣ ਦੀ ਸੇਵਾ ਕਰ ਲਓ, ਲੰਗਰ ਛਕਾਉਣ ਦੀ ਸੇਵਾ ਕਰ ਲਓ। ਕਹਿਣ ਦਾ ਮਤਲਬ ਇਹ ਆ ਕਿ ਗੁਰੂ ਘਰ ਦੇ ਵਿੱਚ ਜੋ ਵੀ ਸੇਵਾ ਮਿਲਦੀ ਆ ਨਾ, ਖੁਸ਼ੀ-ਖੁਸ਼ੀ ਚਾਅ ਦੇ ਨਾਲ ਸੇਵਾ ਕਰਨੀ, ਮਨ ਲਾ ਕੇ ਸੇਵਾ ਕਰਨੀ। ਤਾਂ ਦੇਖਣਾ ਜੋ ਮਨੁੱਖ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੀ ਝੋਲੀ ਦੇ ਵਿੱਚ ਨਾਮ ਬੰਦਗੀ ਦੀ ਦਾਤ ਜ਼ਰੂਰ ਦਿੰਦੇ ਨੇ। ਸੇਵਾ ਕਰਨ ਵਾਲਿਆਂ ਨੂੰ ਬਿਨਾਂ ਮੰਗਿਆਂ ਭਗਤੀ ਮਿਲਦੀ ਆ, ਬਿਨਾਂ ਮੰਗਿਆਂ ਨਾਮ ਮਿਲਦਾ ਹੈ। ਤਾਂ ਇਸ ਕਰਕੇ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਨੀ ਸ਼ੁਰੂ ਕਰ ਦੇਣੀ ਆ। ਪਰ ਬੇਨਤੀ ਇਹ ਆ ਕਿ ਇਹ ਨਹੀਂ ਆ ਵੀ ਅਸੀਂ ਇੱਕ ਦਿਨ ਸੇਵਾ ਕਰ ਲਈ ਤਾਂ ਦੂਜੇ ਦਿਨ ਆਖੀਏ ਵੀ ਸਾਡੇ ਉੱਤੇ ਕਿਰਪਾ ਹੋਣੀ ਚਾਹੀਦੀ ਆ। ਮਨ ਵਿੱਚ ਇਹ ਸੋਚ ਕੇ ਨਹੀਂ ਸੇਵਾ ਕਰਨੀ। ਨਿਸ਼ਕਾਮ ਸੇਵਾ ਦਾ ਫਲ ਜ਼ਰੂਰ ਮਿਲਦਾ ਏ। ਬਸ ਸੇਵਾ ਕਰਨੀ ਆ, ਆਪਣੇ ਗੁਰੂ ਅੱਗੇ ਅਰਜੀ ਲਾ ਆਉਣੀ ਆ, ਅਰਦਾਸ ਬੇਨਤੀ ਕਰਾਉਣੀ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਅੰਮ੍ਰਿਤ ਵੇਲਾ ਬਖਸ਼ੋ, ਬੰਦਗੀ ਬਖਸ਼ੋ। ਗੁਰੂ ਦੇ ਨਾਲ ਗਿਣਤੀਆਂ ਮਿੰਤੀਆਂ ਦੇ ਵਿੱਚ ਨਹੀਂ ਪੈਣਾ ਕਿ ਮੈਂ ਇੰਨੇ ਦਿਨ ਸੇਵਾ ਕਰਾਂਗਾ, ਜੇ ਨਾ ਇੰਨੇ ਦਿਨਾਂ ਤੱਕ ਮੈਨੂੰ ਦਾਤ ਮਿਲੀ ਤਾਂ ਫਿਰ ਮੈਂ ਸੇਵਾ ਕਰਨੀ ਛੱਡ ਦੇਵਾਂਗਾ। ਨਾ, ਇੱਦਾਂ ਨਹੀਂ। ਮਨ ਦੀ ਭਾਵਨਾ ਇਹ ਹੋਵੇ ਕਿ ਸਤਿਗੁਰ ਸੱਚੇ ਪਾਤਸ਼ਾਹ ਵੀ ਹੁਣ ਇਹ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਆ ਤਾਂ ਇਹ ਕਦੇ ਨਹੀਂ ਛੱਡਣੀ। ਪਹਿਲਾਂ ਨਾਮ ਬੰਦਗੀ ਦੇ ਲਈ ਸੇਵਾ ਕਰਨੀ ਆ, ਫਿਰ ਉਸ ਤੋਂ ਬਾਅਦ ਮਾਲਕ ਦੇ ਸ਼ੁਕਰਾਨੇ ਦੇ ਲਈ ਕਿ ਮਾਲਕਾ ਤੇਰਾ ਸ਼ੁਕਰ ਆ, ਕਿ ਤੁਸੀਂ ਮੈਨੂੰ ਅੰਮ੍ਰਿਤ ਵੇਲਾ ਦਿੱਤਾ, ਨਾਮ ਬੰਦਗੀ ਦੀ ਦਾਤ ਦਿੱਤੀ। ਕਿਉਂਕਿ ਜਿਸ ਮਨੁੱਖ ਨੂੰ ਅੰਮ੍ਰਿਤ ਵੇਲਾ ਮਿਲ ਗਿਆ, ਨਾਮ ਮਿਲ ਗਿਆ, ਬਾਕੀ ਪਿੱਛੇ ਕੁਝ ਨਹੀਂ ਰਹਿੰਦਾ, ਉਹਦਾ ਜੀਵਨ, ਉਹਦਾ ਜੰਮਣਾ ਮਰਨਾ ਸਫਲ ਹੋ ਜਾਂਦਾ ਹੈ। ਤਾਂ ਆਪਾਂ ਆਪਣੇ ਗੁਰੂ ਤੋਂ ਅੰਮ੍ਰਿਤ ਵੇਲੇ ਦੀ ਦਾਤ ਮੰਗਣੀ ਆ, ਨਾਮ ਦੀ ਦਾਤ ਮੰਗਣੀ ਆ। ਸਾਡੇ ਵੱਲੋਂ ਕੀਤੀ ਹੋਈ ਇੱਕ ਕੋਸ਼ਿਸ਼ ਸਾਡਾ ਭਲਾ ਕਰ ਸਕਦੀ ਆ, ਕਿਉਂਕਿ ਇਹ ਨਹੀਂ ਆ ਵੀ ਜੇ ਸਾਡੇ ਕੋਲੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਪਾਠ ਨਹੀਂ ਕੀਤਾ ਜਾਂਦਾ, ਤਾਂ ਆਪਾਂ ਹੱਥ ਦੇ ਉੱਤੇ ਹੱਥ ਰੱਖ ਕੇ ਬੈਠ ਜਾਵਾਂਗੇ। ਨਾ, ਐਦਾਂ ਨਹੀਂ ਆ। ਆਪਾਂ ਆਪਣੀਆਂ ਅਰਜ਼ੀਆਂ ਲਾਈ ਰੱਖਣੀਆਂ ਨੇ, ਆਪਾਂ ਆਪਣੇ ਮਿੰਨਤਾਂ ਤਰਲੇ ਕਰਦੇ ਰਹਿਣਾ ਏ। ਇੱਕ ਨਾ ਇੱਕ ਦਿਨ ਗੁਰੂ ਸਾਹਿਬ ਜੀ ਸਾਡੇ ਉੱਤੇ ਤਰਸ ਜ਼ਰੂਰ ਕਰਨਗੇ, ਕਿਉਂਕਿ ਬਾਬਾ ਨੰਦ ਸਿੰਘ ਜੀ ਅਕਸਰ ਸਮਝਾਉਂਦੇ ਸਨ, ਅੰਮ੍ਰਿਤ ਵੇਲਾ ਨਾਮ ਬੰਦਗੀ, ਇਹ ਸਤਿਗੁਰ ਸੱਚੇ ਪਾਤਸ਼ਾਹ ਦੇ ਘਰ ਦੀਆਂ ਦਾਤਾਂ ਉਹਨਾਂ ਨੂੰ ਹੀ ਮਿਲਦੀਆਂ ਨੇ ਜਿਨ੍ਹਾਂ ਦੇ ਉੱਤੇ ਵਾਹਿਗੁਰੂ ਜੀ ਬਹੁਤ ਖੁਸ਼ ਹੁੰਦੇ ਨੇ। ਤਾਂ ਸਾਡੇ ਤੇ ਵੀ ਇੱਕ ਦਿਨ ਤਰਸ ਕਰਨਗੇ, ਸਾਡੇ ਤੇ ਵੀ ਇੱਕ ਦਿਨ ਜ਼ਰੂਰ ਖੁਸ਼ ਹੋਣਗੇ, ਸਾਡੀ ਝੋਲੀ ਦੇ ਵਿੱਚ ਵੀ ਇਹ ਦਾਤਾਂ ਪੈਣਗੀਆਂ। ਹਿੰਮਤ ਨਹੀਂ ਹਾਰਨੀ, ਬਸ ਲੱਗੇ ਰਹਿਣਾ ਹੈ, ਅਰਜ਼ੀਆਂ ਲਾਈ ਰੱਖਣੀਆਂ ਨੇ। ਮਹਾਂਪੁਰਖ ਜੀ ਕਹਿੰਦੇ ਜਦੋਂ ਆਪਾਂ ਇੱਕ ਕਦਮ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਵੱਲ ਵਧਾਉਂਦੇ ਆ, ਤਾਂ ਉਹ ਸਤਿਗੁਰ ਸੱਚੇ ਪਾਤਸ਼ਾਹ ਕਰੋੜਾਂ ਕਦਮ ਚੱਲ ਕੇ ਸਾਡੀ ਆ ਕੇ ਬਾਂਹ ਫੜਦੇ ਆ। ਤਾਂ ਫਿਰ ਆਪਾਂ ਆਪਣੇ ਵੱਲੋਂ ਇੱਕ ਕਦਮ ਵਧਾਈਏ, ਸੇਵਾ ਕਰ ਕਰਕੇ, ਗੁਰਬਾਣੀ ਦਾ ਪਾਠ ਕਰ ਕਰਕੇ ਇਹੋ ਮੰਗਣਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਾਮ ਬੰਦਗੀ ਬਖਸ਼ੋ। ਪਾਠ ਦੇ ਵਿੱਚ ਮਨ ਜੁੜੇ ਚਾਹੇ ਨਾ ਜੁੜੇ, ਪਰ ਪਾਠ ਕਰਨਾ ਨਹੀਂ ਛੱਡਣਾ। ਜਿਵੇਂ ਹੁਣ ਜਿਹੜੇ ਭੈਣ ਭਰਾ ਕਹਿੰਦੇ ਆ ਕਿ ਅਸੀਂ ਸਵੇਰੇ ਅਲਾਰਮ ਲਗਾ ਕੇ ਸੌਂਦੇ ਹਾਂ, ਕੋਲ ਅਸੀਂ ਪਾਣੀ ਦਾ ਜੱਗ ਰੱਖ ਕੇ ਸੌਂਦੇ ਹਾਂ, ਤਾਂ ਦੇਖੋ ਕਿੰਨੀ ਵੱਡੀ ਗੱਲ ਆ। ਸਵੇਰੇ ਉੱਠ ਕੇ ਇੱਕ ਜੰਗ ਯੁੱਧ ਕਰਨ ਦੇ ਬਰਾਬਰ ਆ। ਜਦੋਂ ਆਪਾਂ ਉੱਠਦੇ ਆ ਨਾ, ਆਪਣੀ ਨੀਂਦ ਦੇ ਨਾਲ, ਆਪਣੇ ਆਲਸ ਦੇ ਨਾਲ ਸਾਡਾ ਇੱਕ ਹਿਸਾਬ ਦਾ ਯੁੱਧ ਹੁੰਦਾ ਹੈ। ਅਤੇ ਜੋ ਬਿਸਤਰ ਤੋਂ ਉੱਠ ਜਾਂਦੇ ਨੇ ਉਹਨਾਂ ਤੋਂ ਵੱਡੇ ਕੋਈ ਯੋਧੇ ਹੋ ਹੀ ਨਹੀਂ ਸਕਦੇ। ਤਾਂ ਜੇ ਆਪਾਂ ਇੱਕ ਵਾਰ ਬਿਸਤਰ ਤੋਂ ਉੱਠ ਗਏ ਆ ਨਾ, ਉੱਠ ਕੇ ਸਭ ਤੋਂ ਪਹਿਲਾਂ ਇਸ਼ਨਾਨ ਕਰੀਏ। ਇਸ਼ਨਾਨ ਕਰਨ ਦੇ ਨਾਲ ਬਹੁਤ ਫਰਕ ਪੈਂਦਾ ਏ। ਇਸ਼ਨਾਨ ਕਰਨ ਦੇ ਨਾਲ ਸਾਡਾ ਆਲਸ ਸੁਸਤੀ ਦੂਰ ਹੁੰਦੀ ਆ। ਅਤੇ ਜਿੱਥੇ ਜੇ ਵੀ ਨੀਂਦ ਘੇਰਾ ਪਾਉਂਦੀ ਆ, ਆਲਸ ਘੇਰਾ ਪਾਉਂਦੀ ਆ, ਜੇ ਜਿਵੇਂ ਹੁਣ ਆਪਾਂ ਬੈਠੇ ਗੁਰਬਾਣੀ ਦਾ ਪਾਠ ਕਰ ਰਹੇ ਹਾਂ, ਤਾਂ ਜੇਕਰ ਵਾਰ-ਵਾਰ ਨੀਂਦ ਘੇਰਾ ਪਾ ਰਹੀ ਆ, ਆਲਸ ਖਹਿੜਾ ਨਹੀਂ ਛੱਡ ਰਿਹਾ, ਸਾਨੂੰ ਵਾਰ-ਵਾਰ ਨੀਂਦ ਦੇ ਝਟਕੇ ਲੱਗ ਰਹੇ ਨੇ, ਉਬਾਸੀਆਂ ਆ ਰਹੀਆਂ ਨੇ, ਤਾਂ ਆਪਣੀ ਜਗ੍ਹਾ ਤੋਂ ਇੱਕ ਵਾਰ ਉੱਠ ਕੇ ਖੜ੍ਹੇ ਹੋ ਜਾਣਾ ਚਾਹੀਦਾ ਹੈ। ਉੱਥੇ ਖੜ੍ਹ ਕੇ ਪਾਠ ਕਰ ਲਈਏ, ਥੋੜ੍ਹਾ ਜਿਹਾ ਆਪਣੀ ਆਪ ਦੀ ਹਿਲ-ਜੁਲ ਕਰ ਲਵਾਂਗੇ ਤਾਂ ਇਹ ਆਲਸ ਸੁਸਤੀ ਦੂਰ ਭੱਜੇਗਾ। ਇਹਨੂੰ ਵੀ ਪਤਾ ਲੱਗ ਜਾਵੇਗਾ ਵੀ ਇਹ ਵੀ ਬੰਦਾ ਅੜੀਅਲ ਆ, ਇਹਨੇ ਵੀ ਆਪਣੀ ਜਿੱਦ ਨਹੀਂ ਛੱਡਣੀ, ਇਹ ਅੱਜ ਪਾਠ ਕਰਕੇ ਰਵੇਗਾ। ਤਾਂ ਫਿਰ ਇਹ ਆਲਸ ਨੀਂਦ ਕਿੰਨੀ ਕੁ ਦੇਰ ਤੱਕ ਸਾਡੇ ਰਾਹ ਦੀ ਰੁਕਾਵਟ ਬਣੇਗੀ? ਇਹਨੂੰ ਆਪਣੇ ਆਪ ਪਿੱਛੇ ਹਟਣਾ ਪੈਣਾ ਹੈ। ਬਸ ਇਹਦੇ ਨਾਲ ਡਟੇ ਰਹਿਣਾ ਹੈ। ਜਦੋਂ ਵੀ ਨੀਂਦ ਆਵੇ, ਉਬਾਸੀਆਂ ਆਉਣ, ਤਾਂ ਸਮਝੋ ਸਾਡਾ ਆਪਣੀ ਨੀਂਦ ਦੇ ਨਾਲ ਜੰਗ ਯੁੱਧ ਚੱਲ ਰਿਹਾ ਹੈ ਤੇ ਅਸੀਂ ਕਿਸੇ ਹਾਲਤ ਦੇ ਵਿੱਚ ਹਾਰਨਾ ਨਹੀਂ ਆ। ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਲਾ ਦੇਣੀ ਵੀ ਸਤਿਗੁਰ ਸੱਚੇ ਪਾਤਸ਼ਾਹ, ਜਿਵੇਂ ਤੁਸੀਂ ਕਿਰਪਾ ਕਰਕੇ ਮੈਨੂੰ ਉਠਾ ਲਿਆ ਏ, ਹੁਣ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਮੇਰੇ ਤੋਂ ਨਾਮ ਬਾਣੀ ਦੀ ਵੀ ਸੇਵਾ ਕਰਵਾ ਲਓ। ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਜਦੋਂ ਆਪਾਂ ਅਰਦਾਸ ਬੇਨਤੀ ਕਰਕੇ ਗੁਰਬਾਣੀ ਦਾ ਪਾਠ ਕਰਦੇ ਆ ਨਾ, ਮੈਨੂੰ ਨਹੀਂ ਲੱਗਦਾ ਕਿ ਦੁਬਾਰਾ ਤੋਂ ਆਲਸ ਨੀਂਦ ਸਾਨੂੰ ਸਤਾ ਪਾਉਂਦੀ ਹੋਵੇਗੀ। ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਪਾਠ ਕਰਨਾ ਚਾਹੀਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਸਿਰ ਦੇ ਉੱਤੇ ਰੱਖ ਕੇ ਇਹ ਸੇਵਾ ਕਰਵਾ ਲਿਓ। ਬਾਕੀ ਰਹੀ ਗੱਲ ਕਿ ਜੇਕਰ ਬਹੁਤ ਕੋਸ਼ਿਸ਼ਾਂ ਕਰ ਰਹੇ ਹਾਂ ਤਾਂ ਵੀ ਗੁਰਬਾਣੀ ਦਾ ਪਾਠ ਕਰਨ ਦੇ ਵਿੱਚ ਮਨ ਨਹੀਂ ਜੁੜ ਰਿਹਾ, ਮਨ ਇੱਧਰ ਉੱਧਰ ਭਟਕਦਾ, ਤਾਂ ਵੀ ਪਾਠ ਕਰਨਾ ਨਹੀਂ ਛੱਡਣਾ, ਕਿਉਂਕਿ ਮਨ ਇਹੀ ਤਾਂ ਚਾਹੁੰਦਾ ਏ ਕਿ ਇਹ ਪਾਠ ਕਰਨਾ ਛੱਡ ਦੇਵੇ, ਪਰ ਆਪਾਂ ਪਾਠ ਕਰਨਾ ਨਹੀਂ ਛੱਡਣਾ। ਸਮਝ ਆਉਂਦੀ ਆ ਚਾਹੇ ਨਹੀਂ ਆਉਂਦੀ, ਮਨ ਜੁੜਦਾ ਹੈ ਚਾਹੇ ਨਹੀਂ ਜੁੜਦਾ, ਪਰ ਗੁਰਬਾਣੀ ਦਾ ਪਾਠ ਕਰਨਾ ਨਹੀਂ ਛੱਡਣਾ, ਕਿਉਂਕਿ ਅਭਿਆਸ ਦੇ ਨਾਲ ਹੀ ਸਭ ਕੁਝ ਠੀਕ ਹੋਵੇਗਾ। ਵਾਰ-ਵਾਰ ਗੁਰਬਾਣੀ ਦਾ ਪਾਠ ਕਰਾਂਗੇ, ਸਹਿਜ ਨਾਲ ਗੁਰਬਾਣੀ ਦਾ ਪਾਠ ਕਰਾਂਗੇ, ਸਮਝ ਸਮਝ ਕੇ ਪਾਠ ਕਰਾਂਗੇ ਤਾਂ ਸਭ ਕੁਝ ਸਮਝ ਦੇ ਵਿੱਚ ਆਵੇਗਾ। ਪਹਿਲਾਂ ਇੱਕ ਵਾਰੀ ਸ਼ੁਰੂਆਤ ਕਰੀਏ, ਥੋੜ੍ਹਾ ਜਿਹਾ ਸਹਿਜ ਦੇ ਨਾਲ ਪਾਠ ਕਰੀਏ। ਜਿਵੇਂ ਇੱਕ ਪੰਕਤੀ ਨੂੰ ਆਪਾਂ ਪੜ੍ਹ ਲਿਆ, ਨਹੀਂ ਸਮਝ ਲੱਗੀ, ਇੱਕ ਵਾਰ ਫਿਰ ਤੋਂ ਉਸੇ ਪੰਕਤੀ ਨੂੰ ਦੁਬਾਰਾ ਦੁਹਰਾਈਏ, ਤੀਸਰੀ ਵਾਰ ਫਿਰ ਦੁਹਰਾਈਏ। ਜਦੋਂ ਆਪਾਂ ਇਸ ਤਰ੍ਹਾਂ ਪੰਕਤੀ ਨੂੰ ਦੁਹਰਾਉਂਦੇ ਆ ਨਾ, ਤਾਂ ਸਾਨੂੰ ਸਮਝ ਦੇ ਵਿੱਚ ਆ ਜਾਂਦੀ ਕਿ ਗੁਰੂ ਸਾਹਿਬ ਜੀ ਕੀ ਕਹਿ ਰਹੇ ਨੇ। ਜੇ ਫਿਰ ਵੀ ਸਮਝ ਨਹੀਂ ਲੱਗਦੀ ਨਾ, ਤਾਂ ਨਿਰਾਸ਼ ਹੋਣ ਦੀ ਲੋੜ ਹੀ ਨਹੀਂ ਆ। ਸਤਿਗੁਰ ਸੱਚੇ ਪਾਤਸ਼ਾਹ ਜਾਣੀ ਜਾਣ ਨੇ, ਉਹਨਾਂ ਨੂੰ ਪਤਾ ਹੈ ਕਿ ਮੇਰਾ ਇਹ ਬੱਚਾ, ਮੇਰੀ ਇਹ ਬੱਚੀ ਕਿਸ ਭਾਵਨਾ ਦੇ ਨਾਲ ਬੈਠੀ ਆ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਬੜੇ ਦਿਆਲ ਹੁੰਦੇ ਨੇ, ਬੜੇ ਖੁਸ਼ ਹੁੰਦੇ ਨੇ ਜਦੋਂ ਆਪਾਂ ਆਪਣੇ ਆਲਸ ਦੇ ਨਾਲ, ਆਪਣੀ ਨੀਂਦ ਦੇ ਨਾਲ ਜੰਗ ਯੁੱਧ ਕਰਕੇ ਸਵੇਰੇ ਉੱਠਦੇ ਆ। ਸਤਿਗੁਰ ਸੱਚੇ ਪਾਤਸ਼ਾਹ ਨੂੰ ਉਹ ਮਨੁੱਖ ਬਹੁਤ ਪਿਆਰੇ ਲੱਗਦੇ, ਕਿਉਂਕਿ ਜਿਹੜੀ ਅੰਮ੍ਰਿਤ ਵੇਲੇ ਦੀ ਨੀਂਦ ਆ ਨਾ, ਇਹ ਸਭ ਤੋਂ ਪਿਆਰੀ ਨੀਂਦ ਆ। ਅੰਮ੍ਰਿਤ ਵੇਲੇ ਦੇ ਵਿੱਚ ਉਹ ਵੀ ਸੌਂ ਜਾਂਦੇ ਨੇ ਜਿਹੜੇ ਸਾਰੀ ਰਾਤ ਕਿਸੇ ਦੁੱਖ ਰੋਗ ਦੇ ਨਾਲ ਤੜਫਦੇ ਰਹੇ ਹੋਣ। ਕਈ ਵਾਰ ਇੱਦਾਂ ਹੁੰਦਾ ਹੈ ਨਾ ਕਿ ਕਈ ਵਾਰ ਕੁਝ ਰੋਗੀ ਸਾਰੀ ਸਾਰੀ ਰਾਤ ਦਰਦ ਦੇ ਨਾਲ, ਦੁੱਖ ਦੇ ਨਾਲ ਤੜਫਦੇ ਰਹਿੰਦੇ ਨੇ, ਪਰ ਜਿਉਂ ਹੀ ਸਵੇਰੇ ਦੋ ਤੋਂ ਬਾਅਦ ਦਾ ਸਮਾਂ ਹੁੰਦਾ ਹੈ, ਤਿੰਨ ਵੱਜਦੇ ਨੇ, ਨਾਲ ਦੀ ਨਾਲ ਉਹ ਵੀ ਸੌਂ ਜਾਂਦੇ ਨੇ, ਕਿਉਂਕਿ ਅੰਮ੍ਰਿਤ ਵੇਲੇ ਦੀ ਜਿਹੜੀ ਨੀਂਦ ਆ ਨਾ, ਇਹ ਬਹੁਤ ਆਪਣਾ ਪ੍ਰਭਾਵ ਪਾਉਂਦੀ ਆ। ਤਿੰਨ ਤੋਂ ਛੇ ਦੇ ਵਿੱਚ ਉੱਠਣਾ ਯੋਧਿਆਂ ਦਾ ਕੰਮ ਆ, ਹਰ ਇੱਕ ਨਹੀਂ ਉੱਠ ਸਕਦਾ। ਕਈ ਵਾਰ ਸਾਨੂੰ ਕੋਈ ਬਹੁਤ ਵੱਡੀ ਚਿੰਤਾ ਹੁੰਦੀ ਆ, ਆਪਾਂ ਸਾਰੀ ਰਾਤ ਪਾਸੇ ਵੱਟਦੇ ਰਹਿੰਦੇ, ਕਦੀ ਇਹਨੂੰ ਪਾਸਾ ਮੋੜ, ਕਦੀ ਉਹਨੂੰ ਪਾਸਾ ਮੋੜ, ਨੀਂਦ ਨਹੀਂ ਆਉਂਦੀ। ਵਾਰ-ਵਾਰ ਉਹ ਚਿੰਤਾ ਸਾਡੇ ਉੱਤੇ ਆ ਕੇ ਹਾਵੀ ਹੋ ਜਾਂਦੀ ਆ ਵੀ ਆਹ ਕੰਮ ਮੇਰਾ ਕਿਵੇਂ ਹੋਵੇਗਾ, ਹੁਣ ਮੈਂ ਕੀ ਕਰਾਂਗਾ, ਕਿੰਨੀ ਚਿੰਤਾ ਕਰਦੇ ਆ। ਪਰ ਜਦੋਂ ਹੀ ਅੰਮ੍ਰਿਤ ਵੇਲੇ ਦਾ ਸਮਾਂ ਆਉਂਦਾ, ਅਸੀਂ ਲੰਮੀਆਂ ਤਾਣ ਕੇ ਸੌਂ ਜਾਂਦੇ ਹਾਂ, ਫਿਰ ਅੱਠ ਨੌ ਵਜੇ ਜਾ ਕੇ ਜਾਗ ਆਉਂਦੀ ਆ। ਤਾਂ ਇਹ ਜਿਹੜੀਆਂ ਰੁਕਾਵਟਾਂ ਨੇ ਨਾ, ਇਹ ਇਸੇ ਕਰਕੇ ਹੀ ਪੈਂਦੀਆਂ ਨੇ ਕਿ ਆਪਾਂ ਚੰਗੇ ਪਾਸੇ ਨਾ ਲੱਗੀਏ। ਇਹ ਮਨ, ਇਹ ਨੀਂਦ, ਇਹ ਆਲਸ ਸਾਰੇ ਸਾਨੂੰ ਦਬਾਉਣਾ ਚਾਹੁੰਦੇ ਨੇ। ਕਹਿੰਦੇ ਆ ਵੀ ਨਾ, ਇਹ ਚੰਗੇ ਪਾਸੇ ਨਹੀਂ ਲੱਗਣ ਦੇਣਾ, ਤੂੰ ਸੁੱਤਾ ਰਹਿ, ਕਿਉਂਕਿ ਸੁੱਤਾ ਰਵੇਂਗਾ, ਆਲਸੀ ਬਣੇਗਾ, ਬਿਮਾਰ ਹੋਵੇਂਗਾ, ਫਿਰ ਮੰਜੇ ਦੇ ਉੱਤੇ ਪਿਆ ਰਵੇਂਗਾ। ਪਰ ਨਹੀਂ, ਆਪਾਂ ਉਦਮੀ ਬਣਨਾ ਹੈ। ਇਹ ਨੀਂਦ ਦਾ ਤਿਆਗ ਕਰਕੇ, ਇਸ਼ਨਾਨ ਕਰਕੇ ਆਪਣੇ ਗੁਰੂ ਦੀ ਯਾਦ ਵਿੱਚ ਬੈਠ ਜਾਣਾ ਹੈ।
ਜਿਵੇਂ ਮਰਜ਼ੀ ਯਾਦ ਕਰੋ, ਸਿਮਰਨ ਕਰੋ, ਗੁਰਬਾਣੀ ਦਾ ਪਾਠ ਕਰੋ। ਬੜਾ ਚੰਗਾ ਹੋਵੇਗਾ ਜੇਕਰ ਆਪਾਂ ਪਹਿਲਾਂ ਸਿਮਰਨ ਕਰੀਏ, ਵਾਹਿਗੁਰੂ ਵਾਹਿਗੁਰੂ ਕਰਦਿਆਂ ਇਸ਼ਨਾਨ ਕਰ ਲਈਏ, ਫਿਰ ਵਾਹਿਗੁਰੂ ਵਾਹਿਗੁਰੂ ਕਰਦਿਆਂ ਹੀ ਕਰਦੇ ਸਾਰੇ ਕੰਮਕਾਰ ਕਰੀਏ। ਤਾਂ ਦੇਖਣਾ ਸਾਡੇ ਘਰ ਦੇ ਵਿੱਚ ਕੋਈ ਬਾਹਰੋਂ ਜੀ ਆਵੇਗਾ ਨਾ, ਉਹ ਵੀ ਆ ਕੇ ਇਸ ਗੱਲ ਨੂੰ ਮਹਿਸੂਸ ਕਰੇਗਾ ਕਿ ਇਸ ਘਰ ਦੇ ਵਿੱਚ ਕੋਈ ਤਾਂ ਖਾਸ ਗੱਲ ਹੈ ਕਿ ਇੱਥੇ ਆ ਕੇ ਬੜੀ ਹੀ ਸ਼ਾਂਤੀ ਸਕੂਨ ਦਾ ਅਨੁਭਵ ਹੋਇਆ। ਤਾਂ ਆਪਾਂ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ, ਮਨ ਜੁੜੇ ਚਾਹੇ ਨਾ ਜੁੜੇ, ਅਸੀਂ ਉੱਠ ਪੈਣਾ ਹੈ, ਉੱਠ ਕੇ ਗੁਰੂ ਦੀ ਯਾਦ ਵਿੱਚ ਬੈਠ ਜਾਣਾ ਹੈ ਅਤੇ ਗੁਰੂ ਤੋਂ ਅੰਮ੍ਰਿਤ ਵੇਲੇ ਦੀ ਦਾਤ ਪ੍ਰਾਪਤ ਕਰਨ ਦੇ ਲਈ, ਨਾਮ ਦੀ ਦਾਤ ਪ੍ਰਾਪਤ ਕਰਨ ਦੇ ਲਈ, ਬੰਦਗੀ ਦੀ ਦਾਤ ਪ੍ਰਾਪਤ ਕਰਨ ਦੇ ਲਈ ਗੁਰੂ ਘਰੇ ਜਾ ਕੇ ਸੇਵਾ ਕਰਨੀ ਆ। ਅਤੇ ਸੇਵਾ ਗਿਣਤੀ ਮਿਣਤੀ ਦੀ ਨਹੀਂ ਕਰਨੀ ਵੀ ਮੈਂ ਇੰਨੇ ਦਿਨ ਕਰਾਂਗਾ, ਓਨੇ ਦਿਨ ਕਰਾਂਗਾ, ਨਾ, ਸੇਵਾ ਸਦਾ ਹੀ। ਸੇਵਾ ਦੇ ਵਿੱਚੋਂ ਬਹੁਤ ਕੁਝ ਮਿਲਦਾ ਹੈ। ਅੱਜ ਤੱਕ ਕਿਸੇ ਨੇ ਵੀ ਕੁਝ ਪ੍ਰਾਪਤ ਕੀਤਾ ਹੈ ਤਾਂ ਸੇਵਾ ਤੋਂ ਹੀ ਪ੍ਰਾਪਤ ਕੀਤਾ ਹੈ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਸੇਵਾ ਕੀਤੀ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਨੂੰ ਆਪਣਾ ਹੀ ਰੂਪ ਬਣਾ ਲਿਆ। ਭਾਈ ਜੇਠਾ ਜੀ ਨੇ ਸੇਵਾ ਕੀਤੀ ਤਾਂ ਗੁਰੂ ਰਾਮਦਾਸ ਪਾਤਸ਼ਾਹ ਬਣ ਗਏ। ਸੇਵਾ ਦੇ ਵਿੱਚ ਬਹੁਤ ਫਲ ਨੇ, ਪਰ ਸਾਡੇ ਤੋਂ ਉਹ ਸੇਵਾ ਹੁੰਦੀ ਹੀ ਨਹੀਂ ਆ। ਅਸੀਂ ਤਾਂ ਥੋੜ੍ਹਾ ਜਿੰਨੀ ਸੇਵਾ ਕਰਕੇ।